Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਅੱਜ ਕਾਂਗਰਸ ਭਵਨ ਵਿੱਚ ਯੂਥ ਕਾਂਗਰਸ ਪਾਰਟੀ ਪੰਜਾਬ ਪ੍ਰਧਾਨ ਮੋਹਿਤ ਮਹਿੰਦਰਾ ਦੇ ਵੱਲੋਂ ਜ਼ਿਲ੍ਹਾ ਤਰਨਤਾਰਨ ਯੂਥ ਕਾਂਗਰਸ ਦਾ ਨਵਾਂ ਪ੍ਰਧਾਨ ਰਾਜਦੀਪ ਸਿੰਘ ਖਹਿਰਾ ਨੂੰ ਥਾਪਿਆ ਗਿਆ। ਇਹ ਪਰਿਵਾਰ ਟਕਸਾਲੀ ਪਰਿਵਾਰ ਸਾਬਕਾ ਕੈਬਨਿਟ ਮੰਤਰੀ ਮਾਸਟਰ ਜਗੀਰ ਸਿੰਘ ਦੇ ਪੋਤਰੇ ਹਨ, ਜਿਨ੍ਹਾਂ ਨੂੰ ਜ਼ਿਲ੍ਹਾ ਤਰਨਤਾਰਨ ਯੂਥ ਕਾਂਗਰਸ ਦੀ ਕਮਾਂਡ ਦਿੱਤੀ ਗਈ ਹੈ। ਇਸ ਮੌਕੇ ਰਾਜਬੀਰ ਸਿੰਘ ਭੁੱਲਰ, ਬਲਾਕ ਪ੍ਰਧਾਨ ਤਰਨਤਾਰਨ ਦੇ ਕਾਂਗਰਸ ਪਾਰਟੀ ਦੇ ਸੋਨੂ ਦੋਦੇ, ਸਾਬਕਾ ਸਰਪੰਚ ਹੀਰਾ ਸਿੰਘ ਜੋਧਪੁਰ, ਅਮਨਦੀਪ ਸਿੰਘ ਮਰਾਦਪੁਰ ਬਲਾਕ ਪ੍ਰਧਾਨ ਐਸਸੀ ਵਿੰਗ ਵੀ ਸ਼ਾਮਿਲ ਸਨ। ਪੰਜਾਬ ਪ੍ਰਧਾਨ ਮੋਹਿਤ ਮਹਿੰਦਰਾ ਦਾ ਸਨਮਾਨਿਤ ਕੀਤੇ ਗਏ ਦੇ ਨਾਲ ਨਾਲ ਫੁੱਲਾਂ ਦੀ ਵਰਖਾ ਵੀ ਕੀਤੀ ਗਈ। ਇਸ ਮੌਕੇ ਤੇ ਸਟੇਜ ਉੱਪਰ ਬਲਾਕ ਪ੍ਰਧਾਨ ਤਰਨਤਾਰਨ ਦੇ ਕਾਂਗਰਸ ਪਾਰਟੀ ਦੇ ਸੋਨੂ ਨੇ ਰੱਜ ਕੇ ਭੜਾਸ ਕੱਢੀ, ਜਿਸ ਵਿੱਚ ਕਾਂਗਰਸ ਸਰਕਾਰ ਸਮੇਂ ਅਨ- ਆਨੰਦ ਲੈਣ ਵਾਲੇ ਅਮੀਰ ਘਰਾਂ ਦੇ ਲੀਡਰਾਂ ਦੇ ਆਨੰਦ ਮਾਣਿਆ, ਜਦ ਸਰਕਾਰ ਨਾ ਹੋਣ ਦੇ ਮੌਜੂਦਾ ਸਰਕਾਰ ਹੋਣ ਦੇ ਅੱਗੇ ਹੋ ਕੇ ਪਾਰਟੀ ਦੀ ਸੇਵਾ ਕਰਨ ਵਾਲੇ ਪਿੱਛੇ ਜਾ ਰਹੇ ਨੇ। ਜਦ ਯੂਥ ਦੇ ਅਹੁਦੇਦਾਰੀਆਂ ਲੈਣੀਆਂ ਹੁੰਦੀਆਂ ਨੇ, ਉਸ ਸਮੇਂ ਅਮੀਰਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਜਾਂਦੀਆਂ ਹਨ, ਜਿਸ ਕਾਰਨ ਮਿਹਨਤ ਕਰਨ ਵਾਲੇ ਵਰਕਰਾਂ ਦਾ ਹੌਸਲਾ ਟੁੱਟ ਜਾਂਦਾ ਹੈ। ਅਹੁਦੇਦਾਰਾਂ ਉਹਨਾਂ ਨੂੰ ਥਾਪਿਆ ਜਾਵੇ ਜੋ ਪਾਰਟੀ ਦੇ ਨੂੰ ਮਜ਼ਬੂਤ ਕਰਨ ਲਈ ਮਿਹਨਤ ਕਰਦੇ ਨੇ। ਯੂਥ ਕਾਂਗਰਸ ਸੂਬਾ ਪ੍ਰਧਾਨ ਮੋਹਿੰਦਰ ਸਿੰਘ ਨੇ ਵਿਸ਼ਵਾਸ ਦਿਵਾਉਂਦਿਆਂ ਕਿਹਾ ਕਿ ਜਿਸ ਨੂੰ ਤੁਸੀਂ ਲਿਖ ਕੇ ਭੇਜ ਦਿਓਗੇ, ਉਹੀ ਵੀ ਵਰਕਰ ਨੂੰ ਅਹੁਦੇਦਾਰ ਬਣਾਇਆ ਜਾਵੇਗਾ। ਜਲਦੀ ਹੀ ਯੂਥ ਕਾਂਗਰਸ ਪਾਰਟੀ ਦੇ ਵੱਲੋਂ ਨੌਕਰੀ ਦਿਓ ਨਸ਼ਾ ਨਹੀਂ ਨਾਅਰੇ ਹੇਠ ਰੈਲੀ ਤਰਨਤਾਰਨ ਤੋਂ ਸ਼ੁਰੂਆਤ ਕੀਤੀ ਜਾਵੇਗੀ, ਜੋ ਅੱਜ ਇਸ ਤੋਂ ਇੱਥੇ ਲੈ ਕੇ ਰੈਲੀ ਦੇ ਰੂਪ ਵਿੱਚ ਕੱਢੀ ਗਈ ਹੈ। ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਹੀ ਬਣੇਗੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਹਿੰਦੇ ਜੀ ਇਹ ਯੂਥ ਹੈ, ਮੁੰਡਾ ਯੰਗ ਮੈਨ ਆ, ਇਹਨੂੰ ਨਹੀਂ ਪਤਾ। ਇਸ ਕਰਕੇ ਬਾਕੀ ਕੰਮਾਂ ਲਈ ਯੂਥ ਚਾਹੀਦਾ। ਤੇ ਜਦੋਂ ਅਹੁਦਾ ਦੇਣਾ ਹੁੰਦਾ ਨਾ, ਉਦੋਂ ਕੋਈ ਸ਼ੈਲਰ ਦਾ ਮਾਲਕ ਆ ਜਾਂਦਾ, ਕੋਈ ਹੋਟਲ ਦਾ ਮਾਲਕ ਆ ਜਾਂਦਾ, ਤੇ ਧਰਨਿਆਂ ਦੇ ਵਿੱਚ ਬਹਿਣ ਲਈ ਬੋਰੀਆਂ ਵਿਛਾਉਣ ਨੂੰ ਸੋਨੂੰ ਦੋਦੇ ਵਰਗੇ, ਜਿਨ੍ਹਾਂ ਨੇ ਆਪਣੇ ਕਾਰੋਬਾਰ ਖਤਮ ਕਰ ਲਏ। ਨਾ ਕਾਰੋਬਾਰ ਹੋਊ ਤੇ ਨਾ ਕੋਈ ਪੋਲੀਟੀਕਲ ਬੰਦਾ ਮੈਨੂੰ ਦਬਾਊਗਾ ਵੀ ਤੇਰਾ ਮੈਂ ਬੰਦ ਕਰ ਦੇਣਾ, ਤੇ ਮੈਨੂੰ ਫਿਰ ਪਾਰਟੀ ਕਿੱਥੋਂ ਛਡਾ ਲੂਗਾ? ਤੇ ਉਹਨਾਂ ਨੂੰ ਇਹ ਹੁੰਦੀ ਆ, ਸਾਡਾ ਹੋਟਲ ਨਾ ਬੰਦ ਹੋ, ਸਾਡਾ ਸ਼ੈਲਰ ਨਾ ਬੰਦ ਹੋ ਜਾਏ, ਸਾਡਾ ਪੈਲਸ ਨਾ ਬੰਦ ਹੋ ਜਾਏ। ਤੇ ਜਿਹੜੇ ਬੰਦੇ ਮਰਦੇ ਰਹਿੰਦੇ ਆ ਕਾਂਗਰਸ ਵਾਸਤੇ, ਅੱਜ ਬਾਈ ਤੋਂ ਲੈ ਕੇ ਭਾਜੀ ਪੱਚੀ ਹੋ ਗਈ ਆ, ਠੀਕ ਹੈ ਜੀ। ਇਹ ਬੰਦੇ ਉਹ ਸਤਾਰਾਂ ਤੋਂ ਬਾਈ ਤੱਕ ਜਿਹੜੇ ਨੁਕਰੇ ਲੱਗੇ, ਉਹ ਬਾਈ ਤੋਂ ਪੱਚੀ ਤੱਕ ਅੱਜ ਧਰਨਿਆਂ 'ਚ ਆਉਂਦੇ ਆ। ਅੱਜ ਵੀ ਇੱਥੇ ਸਾਰੇ ਚਿਹਰੇ ਤੁਸੀਂ ਫੋਟੋਆਂ ਕਢਾ ਲਿਓ ਕਾਂਗਰਸ ਭਵਨ ਦੀਆਂ, ਪਿਛਲੀਆਂ ਸੋਲਾਂ ਤੋਂ ਪਹਿਲਾਂ ਦੀਆਂ ਤੇ ਬਾਈ ਤੋਂ ਬਾਅਦ ਦੀਆਂ। ਕੋਈ ਸ਼ੈਲਰ ਵਾਲਾ, ਕੋਈ ਆੜਤੀਆ, ਕੋਈ ਪੈਲਸ ਵਾਲਾ ਤੁਹਾਨੂੰ ਇੱਥੇ ਨਜ਼ਰ ਆਵੇ ਤੇ ਮੈਨੂੰ ਭਾਵੇਂ ਪਾਰਟੀ ਚੋਂ ਹੀ ਕੱਢ ਦਿਓ। ਉਹ ਉਦੋਂ ਆਉਂਦੇ ਜਦੋਂ ਫਲ ਪੱਕ ਜਾਂਦਾ ਹੈ।
ਬੂਟੇ ਨੂੰ ਪਾਣੀ ਪਾਉਂਦਾ ਅਮਨ, ਮੀਤਾ, ਮਨੋਜ, ਕੁੰਦਰਾ, ਹੀਰਾ, ਅੰਗਰੇਜ਼, ਤੇ ਜਦੋਂ ਫਲ ਖਾਣ ਦੀ ਵਾਰੀ ਆਉਂਦੀ ਹੈ ਨਾ, ਉਦੋਂ ਕੋਈ ਭਤੀਜਾ ਆ ਜਾਂਦਾ, ਕੋਈ ਸਾਲਾ ਆ ਜਾਂਦਾ ਤੇ ਕੋਈ ਭਣਵਈਆ ਆ ਜਾਂਦਾ ਵੀ ਇਹ ਸਾਰਾ ਜਿਹੜਾ ਹਲਕਾ ਵੇਖਣਗੇ, ਕਿਉਂਕਿ ਕਾਂਗਰਸ ਨਹੀਂ ਮਰਦੀ, ਕਾਂਗਰਸ ਨੂੰ ਕਾਂਗਰਸੀ ਮਾਰਦਾ। ਤੇ ਮੇਰੀ ਬੇਨਤੀ ਹੈ ਮਹਿੰਦਰਾ ਜੀ, ਤੁਸੀਂ ਯੂਥ ਜੇ ਤੇ ਯੂਥ 'ਚ ਵੀ ਅਹੁਦਾ ਦੇਣ ਲੱਗਿਆ ਜਿਹੜਾ ਅੱਜ ਤੁਸੀਂ ਚਲੋ ਬਹੁਤ ਵਧੀਆ ਕੰਮ ਕੀਤਾ, ਜਿਹੜਾ ਪੁਰਾਣੇ ਟਕਸਾਲੀ ਕਾਂਗਰਸੀ ਸੀ ਮਾਸਟਰ ਜਗੀਰ ਸਿੰਘ ਜੀ ਦੇ ਪੋਤਰੇ, ਇਹਨਾਂ ਦੇ ਫਾਦਰ ਨਾਲ ਵੀ, ਕਿਉਂਕਿ ਮੈਂ ਕਾਫੀ ਵਾਰ ਇਹਨਾਂ ਦੇ ਘਰ ਜਾਣ ਦਾ ਵੀ ਮੌਕਾ ਮਿਲਿਆ, ਰਿਸ਼ਤੇਦਾਰੀਆਂ।
ਕਮਾਂਡ ਲੈ ਕੇ ਤੁਸੀਂ ਜ਼ਿਲ੍ਹਾ ਪ੍ਰਧਾਨ ਲਾਤਾ ਨਵਾਂ ਦੁਬਾਰਾ, ਤੁਹਾਡਾ ਧੰਨਵਾਦ ਆ। ਕਮਾਂਡ ਲੈ ਕੇ ਤੇ ਯੂਥ ਕਾਂਗਰਸ ਦਾ ਢਾਂਚਾ ਤਗੜਾ ਕਰਨਾ ਪਊਗਾ ਹਲਕੇ ਵਾਈਜ਼। ਜੇ ਇਹਨੂੰ ਤਗੜੇ ਕਰਾਂਗੇ ਤੇ ਯੂਥ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀ ਪੰਜਾਬ ਦੀ ਸਰਕਾਰ ਕਾਂਗਰਸ ਦੀ ਬਣਾਉਣੀ ਹੈ। ਤੇ ਜੇ ਆਪਾਂ ਯੂਥ ਨੂੰ ਤਗੜੇ ਕਰਾਂਗੇ, ਇਹਨਾਂ ਨੂੰ ਪਾਰਟੀ 'ਚ ਮਾਨ ਸਨਮਾਨ ਬਣਦੇ ਉੱਤੇ ਦੇਵਾਂਗੇ, ਤੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਵਾ। ਇਹ ਕੰਧ ਤੇ ਲਿਖਿਆ ਆ। ਸੋ ਮੇਰੀ ਸਾਰਿਆਂ ਨੂੰ ਇਹ ਵੀ ਬੇਨਤੀ ਅਪੀਲ ਆ ਕਿ ਜਦੋਂ ਆਪਾਂ ਨੂੰ ਪਾਰਟੀ ਵੱਲੋਂ ਜਾਂ ਜ਼ਿਲ੍ਹੇ ਵੱਲੋਂ ਜਾਂ ਹਾਈ ਕਮਾਂਡ ਵੱਲੋਂ ਕੋਈ ਮੈਸੇਜ ਲੱਗਦਾ ਨਾ, ਆਪਾਂ ਕੱਲ੍ਹ ਨੂੰ ਸਰਕਾਰ ਦਾ ਵੀ ਆਨੰਦ ਮਾਣਨਾ, ਉਦੋਂ ਆਪਾਂ ਸਭ ਨੇ ਕਹਿਣਾ ਅੱਗੇ ਹੋ ਕੇ ਕਿ ਸਾਡੀ ਸੁਣਵਾਈ ਹੋਵੇ, ਸਾਡੀ ਸੁਣੀ ਜਾਵੇ। ਜਦੋਂ ਮੈਸੇਜ ਲੱਗਦਾ, ਅੱਜ ਪ੍ਰਧਾਨ ਜੀ ਨੇ ਸੋਨੂ ਦੋਦੇ ਹੋਣਾਂ ਨੇ ਉਹਦੇ ਵਿੱਚ ਵੌਇਸ ਮੈਸੇਜ ਛੱਡਿਆ ਸੀ ਗਰੁੱਪ 'ਚ, ਉਹਦਾ ਸਭ ਸਾਰੇ ਬੰਦੇ ਸਾਡੇ ਜ਼ਿਲ੍ਹੇ ਦੇ ਤੇ ਹਲਕੇ ਦੇ ਵੀ ਤਰਨਤਾਰਨ ਜ਼ਿਲ੍ਹੇ ਦੇ ਐਡ ਨੇ। ਉਹ ਸਭ ਨੂੰ ਬੇਨਤੀ ਹੈ ਕਿ ਸਾਰੇ ਪਹੁੰਚਿਆ ਕਰੋ, ਸਾਥ ਦੇਵਾਂਗੇ ਪਾਰਟੀ ਦਾ ਤੇ ਸਰਕਾਰ ਬਣੇਗੀ।
ਪੈਦਾ ਹੋਇਆ, ਸੂਰਵੀਰ ਪੈਦਾ ਹੋਇਆ ਇਸ ਇਸ ਜ਼ਿਲ੍ਹੇ 'ਚੋਂ। ਲੇਕਿਨ ਹੁਣ ਇਹ ਜ਼ਿਲ੍ਹੇ ਦੀ ਪਛਾਣ ਜਿਹੜੀ ਆ, ਕਿਸੇ ਨੂੰ ਵੀ ਪੰਜਾਬ 'ਚ ਛੱਡੋ, ਬਾਹਰ ਹੀ ਪੁੱਛ ਲਈਏ, ਉਹ ਕਹਿੰਦੇ ਆ ਕਿ ਇਹ ਜ਼ਿਲ੍ਹਾ ਜਿਹੜਾ ਇਹ ਨਸ਼ੇ 'ਚ ਰੁੜ ਗਿਆ, ਇਹ ਖਤਮ ਹੋ ਗਿਆ। ਲੇਕਿਨ ਐਸੀ ਕੋਈ ਗੱਲ ਨਹੀਂ ਹੈਗੀ। ਜੇ ਅਸੀਂ ਯੂਥ ਨੂੰ ਸਹੀ ਪਲੇਟਫਾਰਮ ਦੇਵਾਂਗੇ, ਬੋਲਣ ਦਾ, ਖਲੋਣ ਦਾ ਮੌਕਾ, ਉਹਨਾਂ ਨੂੰ ਸਹੀ ਥਾਵਾਂ 'ਤੇ ਅਹੁਦੇ ਦੇਵਾਂਗੇ, ਯੂਥ ਆਹ ਦੇਖ ਲਓ, ਕੋਈ ਨਸ਼ੇ ਦੇ ਕੇ ਨਹੀਂ ਆਏ, ਇਹ ਸਭ ਬੈਠੇ ਨੇ ਕਿਉਂਕਿ ਇਹ ਕੁਛ ਚੰਗਾ ਸੋਚਦੇ ਨੇ, ਇਹਨਾਂ ਨੂੰ ਦੇਖਦਾ ਹੈ ਕਿ ਕੁਛ ਚੰਗਾ ਕਾਂਗਰਸ ਪਾਰਟੀ ਕਰ ਸਕਦੀ ਹੈ, ਤਾਂ ਆਏ ਨੇ। ਇਹ ਮੇਰੇ ਤੁਹਾਡੇ ਕਰਕੇ ਇਹਨਾਂ ਨੂੰ ਉਮੀਦ ਦਿਖਦੀ ਹੈ ਕਾਂਗਰਸ 'ਚੋਂ, ਜੋ ਝਾੜੂ 'ਚ ਨਹੀਂ ਦਿਖਦੀ। ਉਮੀਦ ਦੇਖ ਕੇ ਆਪਾਂ ਸਾਰਿਆਂ ਨੂੰ ਇਹਨਾਂ ਨੇ ਇੱਕ ਬੰਨੇ ਲਾਤਾ ਸੀ। ਇੱਕ ਤਰਫਾ ਵੋਟਾਂ, ਚਾਰ ਦੀਆਂ ਚਾਰ ਸੀਟਾਂ ਸਾਡੀਆਂ ਹਰਾਤੀਆਂ। ਸਾਡੇ ਜ਼ਿਲ੍ਹੇ ਨੂੰ ਸਭ ਤੋਂ ਵੱਧ ਹੂੰਝਿਆ ਆਮ ਆਦਮੀ ਪਾਰਟੀ ਨੇ। ਲੇਕਿਨ ਹੁਣ ਜਿੰਨਾ ਯੂਥ ਇਸ ਜ਼ਿਲ੍ਹੇ 'ਚ ਤੰਗ ਹੈ ਝਾੜੂ ਤੋਂ, ਕਿਉਂਕਿ ਝਾੜੂ ਦੇ ਅੱਜ ਦਸ ਚੋਂ ਅੱਠ ਭੋਗ ਜਿਹੜੇ ਨੇ ਨੌਜਵਾਨਾਂ ਦੀ ਅ, ਨਸ਼ਿਆਂ ਵਾਲੇ ਨੇ। ਅੱਜ ਸਵੇਰੇ ਸਾਡੇ ਪਿੰਡ ਦੋ ਮਰਗਾਂ ਅ, ਨਸ਼ੇ ਦੇ ਟੀਕੇ ਨਾਲ ਨਾਲ ਹੋਈਆਂ, ਤਾਂ ਮੁੰਡੇ ਹੋਰ ਘੱਟ ਆਏ। ਇਹ ਯੂਥ ਨੂੰ ਸਹੀ ਡਾਇਰੈਕਸ਼ਨ ਦੇਣਾ ਇਹ ਆਪਣੇ ਹੱਥ 'ਚ ਬੜਾ ਕੁਝ ਹੁੰਦਾ ਜੀ, ਕਿਉਂਕਿ ਤੁਸੀਂ ਅ, ਤੁਹਾਡੇ ਫਾਦਰ ਸਾਹਿਬ ਵੀ ਇੱਕ ਸਿਸਟਮ 'ਚ ਰਹੇ ਨੇ, ਤੁਸੀਂ ਇਹ ਸਾਰਾ ਕੁਝ ਦੇਖਿਆ, ਤੁਸੀਂ ਗਾਂਹ ਵੀ ਬੜਾ ਕੁਝ ਤਰੱਕੀਆਂ ਕਰਨੀਆਂ ਨੇ, ਲੇਕਿਨ ਤੁਹਾਡੇ ਹੱਥ 'ਚ ਬੜਾ ਕੁਝ ਹੁੰਦਾ ਹੈ ਯੂਥ ਨੂੰ ਇੱਕ ਦਿਸ਼ਾ ਦੇਣੀ, ਬੜਾ ਚੰਗੇ।
ਪੰਜਾਬ ਲਾਅ ਐਂਡ ਆਰਡਰ ਦੇ ਮਸਲੇ ਤੇ ਮਤਲਬ ਬੁਰਾ ਹਾਲ ਹੋ ਗਿਆ ਪੰਜਾਬ ਦਾ। ਸੋ ਬੜਾ ਇੰਪੋਰਟੈਂਟ ਹੈ, ਕਿਉਂਕਿ ਭਗਵੰਤ ਮਾਨ ਸਾਹਿਬ ਦਾ ਧਿਆਨ ਸਾਰਾ ਪਹਿਲਾਂ ਤਾਂ ਦਿੱਲੀ ਵੱਲ, ਇਲੈਕਸ਼ਨ ਵੱਲ ਰਿਹਾ। ਉਦੋਂ ਪਹਿਲਾਂ ਉਹ ਸੀਐਮ ਨਹੀਂ, ਐਮਸੀ ਵਾਂਗੂ ਹੋਰ ਬਾਈ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੇ ਕੈਂਪੇਨ ਕੀਤੀ। ਔਰ ਦੁੱਖ ਦੀ ਗੱਲ ਇਹ ਹੈ ਵੀ ਜਿਹੜੀ ਸਰਕਾਰ ਦੀ ਕੈਬਨਿਟ ਮੀਟਿੰਗ ਹਰ ਹਫਤੇ ਹੋਣੀ ਚਾਹੀਦੀ ਹੈ, ਉਹ ਚਾਰ ਤੋਂ ਪੰਜ ਮਹੀਨਿਆਂ ਬਾਅਦ ਹੋ ਰਹੀ ਆ। ਅੱਜ ਦੀ ਸ਼ਡਿਊਲ ਸੀ, ਹੁਣ ਤੇਰਾਂ ਤਰੀਕ ਦੀ ਸ਼ਡਿਊਲ ਕਰਤੀ ਹੈ। ਸੋ ਜੇ ਸਰਕਾਰ ਮਿਲ ਹੀ ਨਹੀਂ ਰਹੀ, ਗਰਾਊਂਡ ਰਿਐਲਿਟੀ ਕੈਬਨਿਟ ਮੀਟਿੰਗ ਦੇ ਵਿੱਚ ਪਤਾ ਲੱਗਦੀ ਹੈ ਵੀ ਪੰਜਾਬ ਦੇ ਵਿੱਚ ਗਰਾਊਂਡ ਤੇ ਸਿਚੁਏਸ਼ਨ ਕੀ ਹੈ। ਜੇ ਤੁਸੀਂ ਪੰਜ ਪੰਜ ਮਹੀਨੇ ਕੈਬਨਿਟ ਮੀਟਿੰਗਸ ਨਹੀਂ ਕਰਾਓਗੇ ਤੇ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਹੋਊਗਾ, ਪੰਜਾਬ ਦੇ ਕਿਸਾਨਾਂ ਦੇ ਮਸਲੇ ਇਦਾਂ ਹੀ ਲ- ਲਮਕੇ ਰਹਿਣਗੇ, ਪੰਜਾਬ ਦੀ ਇੰਡਸਟਰੀ ਦੇ ਮਸਲੇ ਐਵੇਂ ਹੀ ਲਮਕੇ ਰਹਿਣਗੇ, ਜਿਹੜੇ ਵਾਅਦੇ ਤੁਸੀਂ ਕੀਤੇ ਸੀ ਐਵੇਂ ਹੀ ਲਮਕੇ ਰਹਿਣਗੇ। ਜੇ ਕੈਬਨਿਟ ਹੀ ਨਹੀਂ ਹੋਊਗੀ ਤਾਂ ਸਰਕਾਰ ਚੱਲੂਗੀ ਨਹੀਂ। ਸੋ ਦੁੱਖ ਦੀ ਗੱਲ ਹੈ, ਪੰਜ ਮਹੀਨੇ ਹੋ ਗਏ ਕੋਈ ਕੈਬਨਿਟ ਨਹੀਂ ਹੋਈ ਔਰ ਇਸ ਕਰਕੇ ਆਹ ਲਾਅ ਐਂਡ ਆਰਡਰ ਸਿਚੁਏਸ਼ਨ ਦਾ ਆਹ ਹਾਲ ਹੈ। ਇਹਨਾਂ ਦਾ ਧਿਆਨ ਆਪਦੀਆਂ ਕੁਰਸੀਆਂ ਬਚਾਉਣ ਵੱਲ ਹੈ, ਇਹਨਾਂ ਦਾ ਗਵਰਨੈਂਸ ਵੱਲ ਕੋਈ ਧਿਆਨ ਨਹੀਂ ਹੈ।
ਅੱਜ ਦਾ ਤਰਨਤਾਰਨ ਦਾ ਪ੍ਰੋਗਰਾਮ?
ਅੱਜ ਪਹਿਲਾਂ ਤਾਂ ਅਸੀਂ ਅੱਜ ਸਾਡੇ ਅ, ਨੌਜਵਾਨ ਆਗੂ ਅ, ਰਾਜਦੀਪ ਸਿੰਘ ਜੀ ਖਹਿਰਾ, ਜਿਹੜਾ ਜ਼ਿਲ੍ਹਾ ਪ੍ਰਧਾਨਗੀ ਦਾ ਜਿਹੜਾ ਇਹਨਾਂ ਨੇ ਅ, ਆਪਣਾ ਜਿਹੜਾ ਅ, ਅਹੁਦਾ ਅੱਜ ਸੰਭਾਲ ਰਹੇ ਨੇ, ਔਰ ਇਹ ਤੋਂ ਬਾਅਦ ਅਸੀਂ ਅ, ਮਾਰਚ ਕਰਕੇ ਬਾਜ਼ਾਰ ਵੱਲ ਨੂੰ ਜਾਵਾਂਗੇ ਤੇ ਇੱਕ ਮੈਸੇਜ ਹੈ, ਅ, ਨੌਕਰੀ ਦਿਓ ਨਸ਼ਾ ਨਹੀਂ ਪੰਜਾਬ ਸਰਕਾਰ ਨੂੰ। ਇਹ ਮੁਹਿੰਮ ਅ, ਇੰਡੀਅਨ ਯੂਥ ਕਾਂਗਰਸ ਵੱਲੋਂ ਚੱਲ ਰਹੀ ਹੈ। ਉਸ ਝੰਡੇ ਥੱਲੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰੈਲੀਆਂ ਅ, ਤਰਨਤਾਰਨ, ਮਾਝੇ ਔਰ ਸਾਰੇ ਪੰਜਾਬ 'ਚ ਪਲਾਨ ਕਰ ਰਹੇ ਹਾਂ। ਸੋ ਉਹਦੇ ਸੰਬੰਧ ਵਿੱਚ ਅੱਜ ਅਸੀਂ ਅ, ਇਕੱਠੇ ਵੀ ਹੋਏ ਹਾਂ ਔਰ ਕਿਵੇਂ।